ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਆ ਚੈੱਕ ਕਰੋ, ਤੇ ਮੁੰਡੇ ਬਾਬਾ ਜੀ ਨਿਕਲੇ ਅੱਜ ਯਾਤਰਾ ਤੇ। ਤੇ ਯਾਤਰਾ ਕਿਹੜੀ ਆ ਜੀ? ਯਾਤਰਾ ਹੈਗੀ ਆ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ KMP ਵਾਲਾ ਚੜ੍ਹ ਗਏ ਆ। ਤੇ ਕਿੰਨੇ ਵਜੇ ਤੇ ਤੁਰੇ ਸੀ?
ਤੁਰੇ ਜੀ 1 ਵਜੇ।
1 ਵਜੇ ਤੁਰੇ ਸੀ ਤੇ ਬਲੌਗ ਦਾ ਸਾਨੂੰ ਚੇਤਾ ਭੁੱਲ ਗਿਆ ਸੀਗਾ, ਚਲੋ ਹੁਣ ਬਣਾ ਲੈਂਦੇ ਆ। ਤੇ ਇੱਕ ਉਹ ਜਾਂਦਾ ਮੂਹਰੇ ਚੋਬਰ, ਆਹ ਦੇ ਆਸਟ੍ਰੇਲੀਅਨ Airline ਵਾਲਾ ਆ ਮੂਹਰੇ ਜਾ ਰਿਹਾ। ਤੇ ਇੱਕ ਆਪਣੀ ਆ ਭਾਜੀ ਉਹਨਾਂ ਦੀ ਆ। ਤੇ ਹੁਣ ਮੁੰਡਿਓ ਤੁਹਾਨੂੰ ਬਲੌਗ ਦਿਖਾਵਾਂਗੇ ਆਪਾਂ ਘੈਂਟ ਜਿਹਾ ਬਣਾ ਕੇ YouTube ਤੇ, ਤੇ ਸਾਰਾ ਦੱਸਾਂਗੇ ਕਿੰਨਾ ਖਰਚਾ ਆਇਆ, ਕਿੰਨੇ ਦੇ ਟੋਲ ਲੱਗਦੇ ਆ, ਕਿੰਨਾ ਡੀਜ਼ਲ ਲੱਗਦਾ। ਦੋ ਕੀਆ ਹੀ ਆ, ਇੱਕ ਇਹ ਵਾਲੀ ਆ ਤੇ ਇੱਕ ਉਹ ਅੱਗੇ ਵਾਲੀ ਆ। ਤੇ ਤੁਹਾਨੂੰ ਸਾਰੀ ਡਿਟੇਲ ਦਵਾਂਗੇ ਨਾਲ ਦੀ ਨਾਲ, ਠੀਕ ਆ ਬਾਈ। ਤੇ ਆਹ ਟੋਲ ਆ ਗਿਆ ਪਹਿਲਾਂ, ਇਹਦੀਆਂ ਵੀ ਬਹੁਤ ਵੀਡੀਓ ਵਾਇਰਲ ਹੁੰਦੀਆਂ ਟੋਲ ਦੀਆਂ, ਆਹ ਚੈੱਕ ਕਰੋ, ਆਹ ਦੇਖੋ। ਤੇ ਚਲੋ ਬਾਈ, ਬਾਕੀ ਤੁਹਾਨੂੰ ਅੱਗੇ ਦੀ ਅਪਡੇਟ ਦੇਈ ਜਾਵਾਂਗੇ। ਆਓ ਮੁੰਡਿਓ, ਕਰ ਪਏ ਮਾੜਾ ਜਿਹਾ ਓਵਰਟੇਕ, ਉਹਨਾਂ ਨੂੰ ਵੀ ਦਿਖਾ ਦਈਏ। ਆਹ ਚੈੱਕ ਕਰੋ ਮੁੰਡਿਓ, ਇਹ 'ਚ ਵੀ ਆਪਣੇ ਚੋਬਰ ਬੈਠੇ ਆ। ਨਕਸ਼ਾ ਬਣਾਇਆ ਆਪਾਂ ਪੂਰਾ, ਨਕਸ਼ਾ ਪੂਰਾ ਬਣਾਇਆ ਆਪਾਂ। ਜਾਂਦੀਆਂ ਸ਼ੂਕਦੀਆਂ ਪੂਰੀਆਂ। ਤੇ ਉਰੇ KMP ਵਾਲਾ ਕਹਿੰਦੇ ਰਾਹ ਆ ਬਾਬਾ ਜੀ। ਇਹ ਪਰ ਰੋਡ ਆ ਦੇ ਹੈਂ, ਨਹੀਂ ਭਜਾਉਣ ਵਾਲਾ ਗੱਡੀ ਇੱਥੇ ਰੋਡ। ਬੜੇ ਬੱਗ ਬੁੱਗ ਜਿਹੇ ਆਉਂਦੇ ਇਹਦੇ ਵਿੱਚ। ਤੇ ਹੋਰ ਸੁਣਾ ਭਾਜੀ, ਕੀ ਹਾਲ ਆ?
ਠੀਕ ਹੈ ਭਾਈ।
ਠੀਕ ਆ।
ਇੱਧਰ ਭਾਈ ਆ।
ਇਹ ਤਾਂ ਭਾਈ ਹੁਣੀ ਦਾ ਉਹ ਆ ਦੂਜੇ ਸਪਾਂਸਰ। ਇਹ ਭਾਈ ਹੁਣੀ ਇੱਕ ਉੱਧਰ ਸਪਾਂਸਰ ਆ, ਉੱਥੇ ਨਾਮ ਪਿੱਛੇ ਆ ਜਾਂਦਾ, ਇੱਕ ਇੱਧਰ ਆ ਜਾਂਦਾ। ਲਓ ਮੁੰਡਿਓ, ਕਹਿੰਦੇ KMP ਆ ਚੜ੍ਹੇ ਆ ਜਿਆਦੇ ਹਨਾ। ਹੁਣ ਬਾਈ ਇੱਥੋਂ ਆਪਾਂ ਟਰਨ ਲੈਣਾ ਥੱਲੇ ਨੂੰ, ਤੇ ਇੱਧਰਲੀ ਸਾਈਡ ਰਹਿ ਜਾਂਦਾ ਪਲਵਲ ਤੇ, ਪਰ ਆਪਾਂ ਹੁਣ ਇੱਥੋਂ ਆਗਰੇ ਨੂੰ ਕੱਟ ਲੈ ਲੈਣਾ ਬਾਈ। ਠੀਕ ਆ ਬਾਈ। ਤੇ ਟਾਈਮ ਬਾਈ 2 ਵੱਜ ਕੇ 20 ਮਿੰਟ ਹੋ ਗਏ ਆ ਤੇ ਉਹ ਲੱਗ ਗਿਆ ਇੰਡੀਕੇਟਰ ਮੂਹਰੇ ਤੇ ਆਹ ਉੱਪਰ ਲਿਖਿਆ ਆ ਜਾਣਾ ਬਾਈ ਆਗਰਾ।
ਆਹ ਦੇਖੋ ਜੀ। ਤੇ ਇੱਥੋਂ ਬਾਈ ਆਪਾਂ ਆਗਰੇ ਨੂੰ ਕੱਟ ਲੈਣਾ, ਇੱਧਰ ਆਗਰਾ ਆ ਜਾਂਦਾ ਵਾ ਤੇ ਇੱਧਰ ਪਲਵਰ ਰਹਿ ਜਾਂਦਾ ਸ਼ਾਇਦ, ਤੇ ਇਹ ਮੁੜ ਕੇ ਸਿੱਧਾ ਫੇਰ ਦਿੱਲੀ ਨੂੰ ਚੱਲ ਜਾਂਦਾ।
ਚਾਚਾ ਜੀ ਖਿੱਚ ਨਹੀਂ ਰਹੇ।
ਚਾਚਾ ਜੀ ਥੋੜੇ ਢਿੱਲੇ ਚੱਲਦੇ ਆ ਸਾਡੇ, ਪਤਾ ਨਹੀਂ ਕੀ ਚੱਕਰ ਹੈ, ਜਾਂ ਤਾਂ ਐਵਰੇਜ ਲੈ ਰਹੇ ਆ ਜਾਂ ਇਹ ਚਾਚੀ ਨਾਲ ਲੱਗੇ ਹੋਣੇ, ਇੱਕੋ ਹੀ ਚੱਕਰ ਹੋਣਾ।
ਇਹਨਾਂ ਨੂੰ ਦੱਸਿਆ ਵੀ ਸੀਗਾ।
ਇਹਨਾਂ ਨੂੰ ਦੱਸਿਆ ਸੀ ਨਾਲੇ ਕੋਚ ਸਾਹਿਬ ਉਹਨਾਂ ਨੇ ਵੀ ਥੋੜਾ ਜਿਹਾ ਖਿੱਚ ਕੇ ਜਾਣਾ ਕੰਮ।
ਵੀ ਉਸ ਹਿਸਾਬ ਨਾਲ ਜਾਣ ਲੱਗੇ ਐਵਰੇਜ ਨਾ ਬੁੱਗੇ ਨਾ।
ਹੋਰ ਤੂੰ ਕਹ ਬਥੇਰੇ ਕੰਮ ਕੀਤੇ ਆ, ਪਰ ਹਜੂਰ ਸਾਹਿਬ ਜਾਣ ਲੱਗੇ ਐਵਰੇਜ ਨਹੀਂ ਕੱਢੀ ਗੱਡੀ ਦੀ।
ਐਵਰੇਜ ਨਹੀਂ ਕੱਢੀ ਗੱਡੀ।
ਇੱਧਰ ਦਾ ਕੰਮ ਟਾਪੋ ਟਾਪ ਚੱਲਦਾ ਵਾ, ਟਾਪੋ ਟਾਪ।
ਉੱਪਰ ਹੀ ਚੜੀ ਜਾਂਦੀ ਹੈ, ਲੈ ਲੈ।
ਬਾਕੀ ਸਾਡੀ ਅੱਖਾਂ 'ਚ ਹਲੇ ਤੱਕ ਨੀਂਦ ਨਹੀਂ, ਅੱਖਾਂ ਦਿਖਾ ਮਾੜੀ ਜਿਹੀ।
ਨਾ।
ਕੋਈ ਨੀਂਦ ਨਹੀਂ, ਟੱਪੀ ਜਾਂਦਾ। ਚਾਚਾ ਰੇਸ ਛੱਡ ਦੇ ਨੂੰ ਜਾਂ ਤਾਂ ਨੀਂਦ ਆਉਂਦੀ ਆ ਜਾਂ ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਇੱਥੋਂ ਆਪਾਂ ਆਏ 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 ਇੱਥੋਂ ਮੁੰਡਿਓ ਲੈਫਟ ਹੋ ਜਾਣਾ ਬਸ। ਹੁਣ ਨੱਕ ਦੀ ਸਿਹਤ ਨੂੰ। ਚਲੋ ਹੁਣ ਮੁੰਡਿਓ ਅੱਗੇ ਜਾ ਕੇ ਤੁਹਾਨੂੰ ਫਿਰ ਮਿਲਦੇ ਆ ਆਗਰੇ ਸ਼ਹਿਰ ਜਾ ਕੇ।
ਅਭੀ ਵੱਜ ਗਏ ਸਟਾਪ ਮੇਰੇ ਵੀਰ। ਖੜ ਗਏ ਬੰਦੇ ਸਾਰੇ।
ਉਹ ਕੱਟ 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 ਕੱਟ, ਨਹੀਂ ਨਹੀਂ, ਕੱਟ ਬਾਈ, ਐ ਨਹੀਂ ਕੰਮ ਚਲਾਇਆ, ਕਿਹੜਾ ਪੋਡਕਾਸਟ ਆ ਵੀ।
ਲੋ ਮੁੰਡਿਓ, ਕਹਿੰਦੇ ਗੁਰੂ ਕਾ ਤਾਲ ਪਹੁੰਚ ਚੱਲੇ ਆ, 30 ਕਿਲੋਮੀਟਰ ਪਿੱਛੇ ਖੜੇ ਆ ਸਾਡੇ ਨਾਲ ਭਾਜੀ। ਤੇ ਮੁੰਡਿਆਂ ਨੂੰ ਕਹਿੰਦੇ ਹੁਣ ਚਾਹ ਪੀਣੀ ਆ। ਕੀ ਲਿਖਿਆ ਢਾਬੇ ਦੇ ਨਾਮ? ਕੇ ਢਾਬੇ ਦਾ?
ਕਹਿਣਾ ਨਾ ਬਣ।
ਲੋਕੇਸ਼ ਫੈਮਿਲੀ ਢਾਬਾ।
ਲੰਕਿਸ ਲਿੰਕਿਸ। ਇਹ ਆਪਣਾ ਹਲਕਾ ਜਿਹਾ ਭਾਈ, ਛੋਟਾ ਜਿਹਾ ਹਲਕਾ ਜਿਹਾ। ਮੈਂ ਕੁਰਸੀ ਦੀ ਜਾਨ ਕੱਢਣੀ ਨੇ,
ਭਾਈ ਆਰਜੂ ਓਕੇ, ਨੀਂਦ ਤੇ ਨਹੀਂ ਆਉਂਦੀ?
ਹੈਂ? ਕੁਰਸੀ ਦੀ ਬਸ ਇਹਨੂੰ ਜਾਨ ਕੱਢਣੀ ਲਈ ਹੋਆ।
ਬੁੱਗੇ।
ਨਾ ਬੁੱਗੇ ਨਾ।
ਚਾਹ ਦੇ ਨਾਲ ਨਾਲ ਮੈਨੂੰ ਲੱਗਦਾ ਕੁਰਸੀ ਦੇ ਪੈਸੇ ਵੀ ਸਾਨੂੰ ਦੇ ਕੇ ਜਾਣੇ।
ਉਹ ਨਹੀਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉਹ ਨਹੀਂ ਆਇਆ।
ਉਹ ਡੱਬਾ ਚੱਕ ਲਿਆ ਉਹ ਆਪਣੇ ਵਾਲਾ, ਚਾਹ ਨਾਲ ਛਕਣਾ।
ਕਾਹਦਾ?
ਸਾਰੀ ਬਾਟ ਗੱਡੀ ਆ ਚਲਾ ਕੇ ਆਇਆ, ਇਹਦੀ ਹਾਲਤ ਤੋਂ ਲੱਗ ਰਿਹਾ ਵਾ।
ਉਹ ਹਾਲਾਤ ਬੁਰੇ ਨੇ ਵੀਰ, ਸਾਰੇ ਸੁੱਤੇ ਪਏ ਆ ਰਹੇ ਨੇ, ਸਾਨੂੰ ਫਸਾਇਆ ਹੋਇਆ।
ਇਹਨੇ ਦੋ ਗੱਡੀਆਂ ਚਲਾਈਆਂ ਜੀ, ਦੋ ਸਟੀਅਰਿੰਗ ਫੜ ਕੇ ਬੈਠਾ ਸੀ ਇਹ।
ਮੈਨੂੰ ਜਦ ਮੈਨੂੰ ਨੀਂਦ ਆਉਂਦੀ ਆ, ਕਾਹ ਥੱਪੜ ਮਾਰਦਾ, ਫੇਰ ਐ ਖੁੱਲ ਗਏ, ਫੇਰ ਚੱਲ ਬੰਦਾ। ਬਸ ਅੱਗੇ ਘੱਟ ਆਣੀਆਂ ਨੇ, ਹੁਣ ਆਪਾਂ ਬਾਂਦਰਾਂ ਤੋਂ ਗੱਡੀਆਂ ਚਲਾ ਦਿੰਦੇ ਨੇ।
ਆ ਚਾਚਾ ਜੀ।
ਇਹ ਡਿੱਗੀ ਸੁੱਤੇ ਪਈ ਆ ਦੇ।
ਭਾਈ ਇੰਗਲੈਂਡ ਵਾਲਾ ਰੁਮਾਲ ਬੰਨ ਕੇ ਆਏ ਆ ਚਾਚਾ ਜੀ, ਉਹਨੇ ਕਹਿੰਦੇ ਵੀ ਹੁਣ ਵੀਜ਼ਾ ਲਵਾ ਕੇ ਹੀ ਜਾਣਾ।
ਆ ਸਾਡੇ ਸਤਿਕਾਰਯੋਗ, ਸਤਿਕਾਰਯੋਗ।
ਸਤਿਕਾਰਯੋਗ ਸਤਵੀਰ ਸਿੰਘ।
ਸਾਡਾ ਨਿੱਕਾ ਵੀਰ ਜੈਲਾ, ਸਾਡਾ ਨਿੱਕਾ ਵੀਰ ਜੈਲਾ ਤੇ ਉਹ ਸਾਡਾ ਪਿੱਟਬੁਲ ਘੁੰਮਦਾ
ਨਿੱਕਾ ਵੀਰ।
ਨਿੱਕਾ ਕਿੱਧਰੋਂ ਆ ਇਹ?
ਆ, ਤੇ ਉਹ ਸਾਡਾ ਪਿੱਟਬੁਲ ਘੁੰਮਦਾ।
ਮੈਂ ਤੁਹਾਡਾ ਨਿੱਕਾ ਵੀਰ ਜੈਲਾ ਤੇ ਆਪਾਂ ਅੱਜ ਹੁਸ਼ਿਆਰਪੁਰ ਤੋਂ ਚੱਲੇ ਆ ਦਿੱਲੀ ਨੂੰ। ਇਹ ਉਹ ਵਾਲਾ ਜੈਲਾ ਵਾ ਨਿੱਕਾ।
ਹਾਂ, ਨਿੱਕਾ ਨਹੀਂ।
ਦਰਸ਼ਨ ਕਰੋ ਭਾਈ, ਆਜੋ, ਦੀਵੇ ਲੈ ਲਓ ਆਪਣੇ ਆਪਣੇ।
ਜੀ।
ਚੱਕੋ ਬਈ,
ਉਹ ਇੱਕ ਮਿੰਟ ਸਰ, ਕੀ ਹੋ ਗਿਆ?
ਚੱਕੋ ਚੱਕੋ ਚੱਕੋ
ਚਾਹ ਚਾਹ ਪੀਓ ਬੁੱਗੇ।
ਚਾਹ ਪੀਓ ਵੀ।
ਚੱਕੋ ਚੱਕੋ ਚੱਕੋ।
ਚਾਹ ਪੀਓ ਬੁੱਗੇ ਚਾਹ।
ਲੈ ਭਾਈ ਜਤਿੰਦਰ,
ਅੱਗੇ ਲੜਾਉਣ।
ਫੜੋ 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 ਆਪਣਾ ਆਪਣਾ ਕੰਮ ਬਣਾਏ ਹੁਣ।
ਉਹ ਨਾ ਯਾਰ, ਏਦਾਂ ਬਣਾਈ ਆ ਵੀਡੀਓ।
ਉਹ ਨਹੀਂ ਆਈ ਢਾਡੀ।
ਤੂੰ ਤੇਰਾ ਹਾਸਾ ਨਹੀਂ ਰੁਕਦਾ।
ਤੂੰ ਤਾਂ ਬੇਲੀ ਬਣਿਆ ਆ, ਤੂੰ ਤਾਂ ਬੇਲੀ ਬਣਿਆ ਓ।
ਸਭ ਤੋਂ ਵਧੀਆ ਸਕੀਮ, ਨਾਲੇ ਜਿੱਦਾਂ ਮਰਜੀ ਆ, ਸੁੱਤਾ ਜਾਗਦਾ ਕੋਈ ਚੱਕਰ ਨਹੀਂ, ਬੰਦੇ ਮੈਂ ਬਿਠਾ ਲੈਣੇ ਆ ਮੈਂ।
ਓਏ ਇਹਨੇ ਮੁੜ ਕੇ ਜਾਂ ਪਹੁੰਚਣਾ ਨਾ, ਉਹ ਲੈ ਜੋ ਰੱਸੀ ਪਾਉਣ ਦਾ ਚੇਤਾ ਹੀ ਭੁੱਲ ਗਿਆ। ਬੈਗ ਸਾਰੇ ਰਾਹ।
ਸਾਡੇ ਬੰਦ ਹੋਏ ਨਾ, ਉਹ ਸਾਰੇ ਖੁੱਲੇ ਹੋ ਮਿਲਣੇ ਆ। ਇਹ ਪੱਕੀ ਗੱਲ ਆ, ਇਹ ਪੱਕੀ ਗੱਲ ਆ।
ਮੁੜ ਕੇ ਕਹਿਣਾ ਨਿੱਜਰ ਆ ਕੀ ਕੀਤਾ।
ਲਓ ਮੁੰਡਿਓ, ਕਹਿੰਦੇ ਆਗਰੇ ਪਹੁੰਚ ਗਏ ਆ ਤੇ ਟਾਈਮ 4:44 ਤੇ ਗੁਰਦੁਆਰਾ ਸਾਹਿਬ ਆ ਗਏ ਆ ਬਾਬਾ ਜੀ।
ਮੇਰੀ ਗੱਲ ਸੁਣ ਲੈ।
ਇੱਕ ਉਹ ਖੜੀ ਆ, ਇੱਕ ਆ ਖੜੀ ਆ।
ਆਹ ਟਪਾ ਦੇ ਦੀ ਤੈਨੂੰ ਲਾਈਟਾਂ ਮਾਰੀ ਕੇ ਵੀ ਦੇਖ ਲੈਣਾ ਤੈਨੂੰ।
ਠੀਕ ਇੰਨੀ ਤਾਂ ਚੱਲ ਹੋ ਜਾਂਦੀ ਹੈ। ਹਾਂਜੀ, ਬ੍ਰੇਕ ਆਇਲ। ਹਾਂਜੀ, ਹਵਾ ਲਵਾ ਰਹੇ। ਬ੍ਰੇਕ ਆਇਲ ਵੀ ਠੀਕ ਹੈ, ਠੀਕ ਹੈ। ਆ ਰਬੜਾਂ ਵੀ ਠੀਕ ਨੇ।
ਸਾਰਾ ਕੁਝ ਪਲਾਸਟਿਕ ਓਕੇ ਆ।
ਉਹ ਵੀ ਠੀਕ ਹੈ, ਨਿਕਲਦਾ ਵੀ ਬਾਹਰ।
ਲਓ ਜੀ, ਇਦਾਂ ਕਰਕੇ ਇਦਾਂ।
ਸਹੀ ਹੈ। ਉਹ ਦੱਸਾਂ ਕਿਵੇਂ ਕਰਿਆ ਸੀ ਨਾ ਬੰਦੇ ਨੇ, ਇੱਥੋਂ ਪੈਪ ਲਾ ਕੇ ਦੇਖੀ,
ਛੱਡ ਦਿੰਦੇ ਆ ਕਈ ਉਰੀ ਤੇ ਹਨਾ, ਫੜੱਪ ਦੇ ਕੇ
ਹੈ ਆਹਾ,
ਇੱਥੋਂ ਪੈਪ
ਮਾਰਦੇ ਹੁੰਦੇ ਆ ਨਾ ਗੱਡੀਆਂ ਦਾ।
ਉਧਰ ਪਤਾ ਕਿਦਾਂ ਨਹੀਂ ਭਾਜੀ।
ਇੱਥੋਂ ਗੋਲ ਜਿਹਾ ਕਰਕੇ ਇੱਥੇ ਥੱਲੇ ਨੂੰ, ਉਹਨੂੰ ਥੱਲੇ
ਨਹੀਂ ਨਹੀਂ, ਬਹੁਤ ਬੰਦਿਆਂ ਨੂੰ ਆਦਤ
ਨਹੀਂ।
ਇੱਥੋਂ ਉੱਤੇ ਛੱਡ ਦਿੰਦੇ ਆ।
ਇੱਥੇ ਤੇ ਮਾਰਦੇ ਆ ਖੜੱਪ ਦੇ ਕੇ।
ਲਓ ਜੀ, ਕਹਿੰਦੇ ਜੀ ਮੱਥਾ ਟੇਕ ਲਿਆ ਆਗਰੇ ਤੇ ਹੁਣ ਚਾਲੇ ਪਾਤੇ ਆ ਗਵਾਲੀਅਰ ਨੂੰ। ਤੇ ਆ ਸ਼ਹਿਰ ਆ ਆਗਰਾ ਮੇਰੇ ਮੁੰਡਿਓ। ਕਹਿੰਦੇ ਇੱਥੇ ਦਾ ਪੇਠਾ ਬਹੁਤ ਮਸ਼ਹੂਰ ਆ ਤੇ ਦੁਕਾਨਾਂ ਤਾਂ ਬੰਦ ਆ, ਉਹ ਤਾਂ ਕੀ ਮਿਲਣਾ ਆਪਾਂ ਨੂੰ। ਬਾਕੀ ਕਾਪੀਰਾਈਟ ਆ ਜਾਂਦਾ ਹੁੰਦਾ ਮੁੰਡਿਆ, ਤੈਨੂੰ ਹਲੇ ਸਿਖਾਉਣੀਆਂ ਪੈਣੀਆਂ ਕੰਸਟਰਕਸ਼ਨ YouTube ਦੀਆਂ। ਤੇ ਬਾਕੀ ਚਾਚੇ ਉਹਨਾਂ ਨੇ ਸਾਨੂੰ ਗਲਤ ਰਾਹੇ ਪਾਇਆ, ਉਹਨਾਂ ਦੇ ਮਗਰ ਮਗਰ ਅਸੀਂ ਵੀ ਗਲਤ ਤੁਰੇ ਹਾਂ। ਕਿਤੇ ਤਾਂ ਕੱਟੂ ਗਈ। ਦੇਖ ਕੇ ਦੇਖ ਕੇ ਦੇਖ ਕੇ ਹੈ ਉਹ ਇਹ ਕਿੱਦਾਂ ਕਹਿੰਦਾ ਹੁੰਦਾ ਸੀ,
ਕੰਮ ਖਤਰੇ ਵਾਲਾ ਹੀ ਹੈ।
ਚਲੋ ਹੁਣ ਗਵਾਲੀਅਰ ਮਿਲਦੇ ਆ ਤੁਹਾਨੂੰ ਜਾ ਕੇ। ਤੇ ਟਾਈਮ ਹੋਇਆ ਵਾ, ਟਾਈਮ ਕਿੰਨਾ ਹੋਇਆ ਕੀ ਆ ਤੇ ਮੀਟਰ 'ਚ ਮੈਂ ਟਾਈਮ ਹੀ ਨਹੀਂ ਆਉਂਦਾ।
5:30।
ਬਾਕੀ ਆਹ ਬੋਰਡ ਜੇ ਆ, ਇਹ ਤਾਂ ਇੱਥੇ ਲੋਕਲ ਹੀ ਆ ਚੀਜ਼ਾਂ ਦੇ। ਲਓ ਮੁੰਡਿਓ, ਨਦੀ ਚੈੱਕ ਕਰੋ, ਕਿੰਨਾ ਘੈਂਟ ਵਿਊ ਆ। ਤੇ ਇੱਥੋਂ ਮੁੰਡਿਓ ਹੁਣ ਐਮਪੀ ਸ਼ੁਰੂ ਹੋ ਜਾਣਾ, ਰਾਜਸਥਾਨ ਖਤਮ ਤੇ ਐਮਪੀ ਸ਼ੁਰੂ। ਤੇ ਬਾਕੀ ਯਾਰ ਹੁਣੀ ਜਾਂਦੇ ਆ ਬੁੱਕ ਦੇ, ਹਿੱਲਾਂ ਸਾਰਿਆਂ ਦੇ ਹੱਥ 'ਚ ਆ। ਬਸ ਨਿਰਣੇ ਕਾਲਜੇ ਹਿੱਲੇ ਹੀ ਚੱਲਦੀ ਆ, ਹਿੱਲੇ ਹੀ।
ਹੈਲ ਪਈ ਰਵੇ ਕਹਿੰਦੇ।
ਹਾਂ, ਹਿੱਲ ਨਾ ਮੁੱਕੇ, ਹੋਰ ਕੋਈ ਚੱਕਰ ਨਹੀਂ ਗਾ ਆਪਾਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਭਾਈ। ਹੈਗਾ ਮਹਾਰਾਸ਼ਟਰ ਦਾ ਨਹੀਂ ਹੈਗਾ ਹੋਣਾ ਟੈਕਸ।
ਵਿਊ ਚੈੱਕ ਕਰੋ ਮੁੰਡਿਓ, ਵਿਊ।
ਮਹਾਰਾਸ਼ਟਰ ਟੈਕਸ ਕੱਟ ਦਿਓ।
ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਝੰਡਾ ਖੋਲੋ, ਝੰਡਾ।
ਟਾਈ ਕਲਿੱਪ ਕੱਟਣੇ ਨੂੰ ਹੈਗਾ ਕੁਛ?
ਨਾ।
ਉਹ ਕੋਈ ਚਾਕੂ ਚਾਕੂ ਦੇ ਦੋ, ਟਾਈ ਕਲਿੱਪ ਵੱਢੀਏ।
ਖੋਲੋ ਖੋਲੋ ਭਰਾਵਾ, ਖੋਲੋ।
ਅੰਨੀ ਭਾਈ ਲੱਗੇ ਪੂਰੇ ਜੋਰਾਂ ਜੋਰਾਂ ਤੇ।
ਨਹੀਂ ਸਾਈਨ ਹੋਏ ਆ ਗਲਤ ਬੰਦੇ ਨਾਲ ਕੰਪਨੀ ਦੇਖ ਕੇ ਸਾਈਨ ਹੋਣਾ ਸੀ ਕਾਕਾ।
ਤੇ ਧੋਥੜ ਲੱਗਿਆ ਝੰਡਾ ਤੋੜਨ। ਨਹੀਂ ਭਾਈ,
ਉਹ ਖੋਲ ਵੀ ਦਿਆ ਉਹਨਾਂ ਨੇ ਤਾਂ।
ਇੱਦਾਂ ਹੀ ਆ ਵੀਰੇ।
ਕਿੱਥੇ ਗਾ?
ਝੜ ਜਾਣਾ ਉਹਨੇ। ਨਾ ਨਾ, ਝੜ ਜਾਣਾ ਇਹ, ਝੁੱਲ ਕੇ ਝੜ ਜਾਣਾ ਆ ਤਾਂ ਆ ਧੋਣਾ ਪੈਣਾ ਆ।
ਸਿੱਧਾ ਹੀ ਜਾਣ ਦੋ ਜੀ, ਸਿੱਧਾ ਹੀ। ਲੋ ਜੀ, ਪਹੁੰਚ ਗਏ ਆਪਾਂ ਗਵਾਲੀਅਰ ਦੇ ਕਿਲ੍ਹੇ ਵਿੱਚ।
Continue for 1 kilometer.
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਇੱਥੋਂ ਸ਼ੁਰੂ ਹੁੰਦੀ ਹੈ ਚੜ੍ਹਾਈ।
ਮਾਤਾ ਨੈਣਾ ਦੇਵੀ ਤੋਂ ਵੀ ਕਹਿੰਦੇ ਜ਼ਿਆਦਾ ਸਿੱਧੀ ਚੜਾਈ ਹੈ ਇਹ।
ਇੱਥੇ ਪਰਖਿਆ ਜਾਂਦਾ ਜੀ ਹੋਰ ਗੱਡੀਆਂ ਦਾ ਵੀਰੇ। ਉਹ ਇੱਥੇ ਵਨ ਵੇ ਰਸਤਾ ਜੀ ਅੱਗੇ ਜਾ ਕੇ। ਲੋ ਜੀ, ਲਓ ਜੀ, ਇੱਥੋਂ ਇਹ ਦੱਸਦੇ ਨੇ ਵੀ ਅੱਗੇ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ।
ਕਿੱਥੋਂ ਦਾ?
ਆਉਣ ਦੇ ਬਾਅਦ ਰੋਕੇ ਨਹੀਂ ਕਿਸੇ ਨੇ ਯਾਰ। ਲਓ ਜੀ, ਕਹਿੰਦੇ ਹੁਣ ਪਰਖਿਆ ਜਾਣਾ ਜ਼ੋਰ ਕੀ ਆ ਕੈਰੰਸ ਦਾ ਵੀਰ ਜੀ। ਬਣਾਈ ਚੱਲਾਂ ਵੀਡੀਓ ਮੈਂ। ਹੈਂ, ਕਹਿੰਦੇ ਆ ਵਰਖਿਆ ਜਾਂਦਾ ਜ਼ੋਰ ਗੱਭਰੂ ਦਾ। ਐ ਜਾਂਦੀ ਆ ਕੀ ਆ ਭਾਜੀ ਉੜਦੀ, ਕਹਿੰਦੇ ਡੀਜ਼ਲ ਦਾ ਤਾਂ ਫਰਕ ਆ।
In 200 meters, slight left.
Add ਹੋ ਜਾਓ ਭਾਜੀ, ਹੁਣ ਤਾਂ ਚੜਾਈਆਂ ਤੇ ਆ ਕੰਮ ਪੂਰਾ ਪੀਕ ਤੇ ਆ ਕਹਿੰਦੇ ਚੋਬਰਾਂ ਦਾ ਇਹ। ਲੋ ਜੀ, ਕਹਿੰਦੇ ਛਾਂਟੇ ਛੁੰਟੇ ਜੇ ਅੱਗੇ ਨੂੰ ਆਉਂਦੇ ਨੇ, ਹੁਣ ਕੰਨ ਵੀ ਬੰਦ ਹੁੰਦੇ ਨੇ ਵੀਰ ਜੀ।
Slight left, then turn right.
ਲੋ ਜੀ, ਇੱਥੋਂ ਐ ਨੂੰ ਆ ਗਏ ਜੀ। ਯਾਰ ਬਲੌਗ ਬਣਾਉਂਦੇ ਹਾਂ ਅਸੀਂ, ਬਾਅਦ ਚੋਂ ਕਰਦੇ ਹਾਂ।
ਹਾਂ ਵੀ ਲੋਕ ਇੱਥੇ ਦੇ ਬਣਾਉਂਦੇ ਆ
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਗਵਾਲੀਅਰ ਦੇ ਕਿਲੇ 'ਚ, ਤੇ ਸਾਨੂੰ ਆ ਬਾਈ ਵੀ ਲੱਗਦਾ ਬਲੌਗ ਹੀ ਬਣਾ ਰਿਹਾ।
ਸਾਡੇ ਅੰਗਰ।
ਹਾਂ, ਅਸੀਂ ਵੀ ਜਿਵੇਂ। ਹਾਂਜੀ ਹਾਂਜੀ, ਠੀਕ ਹੈ ਜੀ ਠੇਕੇਦਾਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਲੋ ਜੀ, ਆ ਹੈਗਾ ਗਵਾਲੀਅਰ ਦਾ ਗੁਰਦੁਆਰਾ ਸਾਹਿਬ ਜੀ।
ਅੱਜ ਰਸ਼ ਹੈਗਾ ਜੀ, ਸੰਗਤ ਆਈ ਹੈ ਜੀ।
ਰਸ਼ ਸੰਗਤ ਹੈਗੀ ਆ ਪਰ ਘੱਟ ਆ।
ਪਾਰਕਿੰਗ ਮੇਂ ਜਾਣੇ ਕਾ, ਪਾਰਕਿੰਗ ਮੇਂ ਸੇ ਜਾਣੇ ਕਾ।
ਇੱਧਰ ਨੂੰ ਚੱਲੋ ਜੀ। ਹਾਂਜੀ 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 ਹਾਂਜੀ। ਟਾਈਮ ਹੋ ਗਿਆ ਆ 8:22।
8:22।
ਤੇ ਆਪਣਾ ਕਾਕਾ ਆਪਾਂ ਨੇ ਗੱਡੀ ਚਲਾਉਣ ਲਾਇਆ ਹੋਇਆ ਜੀ, 7509 ਵਾਲਾ ਕਾਕਾ।
7509 ਵਾਲੇ
ਤੇ ਕਾਕਾ ਛਾਂ ਚ ਲਾ ਲਈ ਉੱਥੇ ਜਾ ਕੇ।
ਉੱਥੇ ਲਾਉਣੀ ਹੈ?
ਹਾਂਜੀ ਹਾਂਜੀ, ਨਹੀਂ ਨਹੀਂ, ਬਾਅਦ ਚੋਂ ਲੈ ਜਾਂਗੇ ਇੱਧਰ ਪਹਿਲਾਂ।
ਇਹ ਤਾਂ ਇੱਥੇ ਲਾ ਦੀ ਇੱਧਰ।
ਹਾਂਜੀ, ਲੋ ਜੀ, ਮਿਲਦੇ ਹਾਂ ਫਿਰ ਆਪਾਂ ਥੋੜੇ ਟਾਈਮ ਬਾਅਦ। ਬਾਕੀ ਆਪਣੀ ਦੂਜੀ ਗੱਡੀ ਵੀ ਆ ਚੁੱਕੀ ਆ, ਦੇਖੋ ਜੀ, ਇਹ ਵੀ 6301 ਵਾਲਾ ਕਾਕਾ, ਇਹ ਵੀ ਗੱਡੀ ਸਹੀ ਚਲਾਉਂਦਾ। ਇਹਨੇ ਗੱਡੀ ਕੋ ਫਤਿਹਗੜ੍ਹ ਸਾਹਿਬ ਤੋਂ ਹੀ ਫੜੀ ਹੋਈ ਹੈ, ਜੱਦੀ ਗੱਡੀ ਛੱਡੀ ਨਹੀਂ। ਤੇ ਇਸ ਤੇ ਆਪਾਂ ਡਰਾਈਵਰ ਚੇਂਜ ਕਰਤਾ ਸੀ, 7509 ਵਾਲਾ ਕਾਕਾ ਲਿਆਤਾ ਸੀਗਾ। ਲੋ ਜੀ ਕਾਕਾ ਜੀ।
ਲਓ ਮਿੱਤਰੋ, ਕਹਿੰਦੇ ਗਵਾਲੀਅਰ ਪਹੁੰਚ ਗਏ ਆ।
ਫੜ ਯਾਰ, ਪਹੁੰਚ ਗਏ ਆ।
क्या अबे साले, जब जाहिर है जब हारमोनियम बजाएंगे तो माफ करना, मैं गुस्से में इधर उधर निकल जाता हूँ।
ਬਲੌਗ 'ਚ ਦੱਸੋ ਕਿੱਥੇ ਜਾਣਾ?
ਅਸੀਂ ਚੱਲੇ ਆ ਬਾਬਾ ਜੀ ਹਜ਼ੂਰ ਸਾਹਿਬ।
ਹਾਂ ਯਾਰ, ਸਟੇ ਕਿੱਥੇ ਆ?
ਆਪਣੀ ਹੈਗੀ ਆ ਗਵਾਲੀਅਰ।
ਇਹ ਇੰਦੌਰ।
ਗਵਾਲੀਅਰ।
ਖਾਜ ਕਰਕੇ ਤਾਂ ਹੀ ਮਾੜੀ ਕਿੱਦਾਂ ਗੱਲ।
ਖੁਰਕ ਹੋ ਰਹੀ ਆ।
ਇਹਨੂੰ ਦਵਾਈ ਦਵਾਉਂਦੇ ਆ ਯਾਰ, ਪਹਿਲਾਂ ਤਾਂ ਇਹਨਾਂ ਤੰਗ ਕਰਿਆ ਖਾਜ ਕਰਾ ਕਰਾ ਕੇ।
ਦਵਾਈ ਹੈ? ਦਵਾਈ ਨਹੀਂ ਨਹੀਂ, ਉਹ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗਵਾਲੀਅਰ ਗੁਰਦੁਆਰਾ ਸਾਹਿਬ। ਠੀਕ ਹੈ ਜੀ, ਤੇ ਆਪਾਂ ਨੇ ਗੱਡੀਆਂ ਕਰਤੀਆਂ ਨੇ ਪਾਰਕ ਇੱਥੇ, ਤੇ ਬਾਕੀ ਸਾਰੇ ਚੋਬਰ ਹੁਣ ਥਕਾਵਟ ਮੰਨ ਚੁੱਕੇ ਨੇ, ਤੇ ਹੁਣ ਗੱਲ ਹੈਗੀ ਆ ਸੌਣ ਦੀ। ਤੇ ਆਹ ਤੁਸੀਂ ਬੰਦੇ ਦੀਆਂ ਅੱਖਾਂ 'ਚ ਨੀਂਦ ਰੜਕਦੀ ਆ, ਦੇਖ ਲਓ।
ਹੈਲੋ ਗਾਇਸ,
ਇਹ ਭਾਜੀ ਇਹ ਗੱਲ ਹੈਗੀ ਐਵੇਂ ਵੀ ਦਿੱਲੀ ਲਾ ਕੇ ਆਇਆ, ਨਾਲ ਦੀ ਨਾਲ ਇੱਧਰ ਨੂੰ ਆ ਗਿਆ।
ਤੇ ਇਹ ਭਾਜੀ ਹੁਣੀ ਥੋੜਾ ਜਿਹਾ ਓਵਰ ਕੌਨਫੀਡੈਂਸ ਹੋ ਗਏ ਸੀਗੇ।
ਬਾਕੀ
ਥੋੜਾ ਜਿਹਾ ਹੋਰ ਪਤਲਾ ਜਿਹਾ ਭਾਈ ਸਾਡਾ।
ਆ ਦੇ ਲਾ ਯਾਰ।
ਬਲੌਗ ਬਣਾਉਂਦਾ ਭਰਾਵਾ ਫਿਰ।
ਓਹੋ ਓਹੋ, ਨਹੀਂ ਨਹੀਂ, ਇਹ ਭਾਈ ਸਲਿਮ ਹੈ, ਇਹ ਤਾਂ ਬਸ ਉਦਾਂ ਹੀ ਆ, ਮਾੜਾ ਮੋਟਾ ਹੀ ਆ।
ਲਓ ਜੀ।
ਗਾਇਸ, ਇਹ ਟੀ-ਸ਼ਰਟ ਇਦਾਂ ਦੀ
ਦੇਖੋ, ਐ ਹੁੰਦਾ ਆ ਸ਼ੁਗਲ ਮੇਲਾ।
ਨਹੀਂ, ਉਹ ਜਿੱਦਾਂ ਉਹ ਹਾਂਜੀ ਮਹਾਰਾਜ।
ਇਹਨਾਂ ਦੇ ਏਰੀਏ ਦੀ ਆ। ਲੋ ਜੀ, ਲੋ ਜੀ, ਇਸ
ਇਹ ਆ ਜੀ ਸਾਡਾ ਛੋਟਾ ਭਰਾ ਨਿੱਕਾ ਵੀਰ, ਇੱਕ ਜੈਲ ਆ ਸਾਡਾ।
ਨਿੱਕਾ ਵੀਰ।
ਛੋਟਾ ਨਿੱਕਾ ਜਿਹਾ, ਬਸ ਇੰਨਾ ਕੀ ਆ।
ਲੋ, ਅੱਗੇ ਬੋਲੋ।
ਅੱਗੇ ਕੀ ਬੋਲੀਏ ਦੱਸੋ?
ਇਹਦੇ ਵਿੱਚ
ਇਹ ਬਾਈ ਜੀ, ਇਹ ਖੂਬੀ ਹੁੰਦੀ ਆ, ਖੂਬੀ।
ਹੁੰਦੇ ਆ। ਨਹੀਂ, ਇੱਕ ਹੋਰ ਹੁੰਦਾ ਕੋਈ।
ਖਾਸੀਅਤ।
ਖਾਸੀਅਤ ਕਹਿ ਦਈਏ।
ਪਹੁੰਚ ਚੁੱਕੇ ਆ ਜੀ ਗਵਾਲੀਅਰ ਗੁਰਦੁਆਰੇ ਫੋਰਟ ਤੇ।
ਪਹਿਲੇ ਤਾਂ ਸੁਣ ਲਈ ਨਿੱਕੇ ਵੀਰ ਦੀ।
ਤੇ ਭਾਜੀ ਹੁਣੀ ਨਾਲ ਆਪਣੇ ਜਤਿੰਦਰ ਭਾਜੀ ਥੋੜੇ ਜਿਹੇ ਰੁਮਾਲ ਰਮੂਲ ਬੰਨ ਕੇ ਆਏ, ਥੋੜੀ ਜਿਹੀ ਹਲਕੀ ਜਿਹੀ ਜਿੱਦਾਂ ਫਾਰਮ ਦੇ ਵਿੱਚ। ਤੇ ਅੱਛਾ
ਪਾਤੀ ਲਾਈਕ ਕਰ ਦਿਓ।
ਆਪਣੇ ਇੱਕ ਸਾਡੇ ਹਲਕੇ ਦੇ ਭਾਈ ਇੱਧਰ ਖੜੇ ਆ, ਹਲਕਾ ਜਿਹਾ ਭਾਈ।
ਪ੍ਰਮੋਸ਼ਨ ਕਰਤੀ ਵਿੱਚ।
10 ਨੂੰ ਤੁਸੀਂ ਜਾਣਦੇ ਹੀ ਆ।
ਬਾਕੀ ਨਿੱਜਰ ਭਾਜੀ, ਸਣੀ ਭਾਜੀ, ਇੰਡੋ ਕੈਨੇਡੀਅਨ।
ਸਾਡਾ ਹਲਕਾ
ਸਲਾਮ ਅਲੈਕੁਮ।
ਮਾਝਾ ਏਅਰਲਾਈਨ ਬਟਾਲੇ ਵਾਲੇ।
ਹੈਪੀ ਭਾਜੀ, ਫਾਈਨਾਂਸ ਕੰਪਨੀ।
ਬਟਾਲੇ ਵਾਲੇ।
ਸਪਾਂਸਰ।
ਇਹ ਬਿਜਲੀ ਮਹਿਕਮਾ, ਬਿਜਲੀ ਮਹਿਕਮਾ।
ਬਿਜਲੀ ਮਹਿਕਮਾ।
ਇਹ ਲੋਕਾਂ ਦੀਆਂ ਕੁੰਡੀਆਂ ਗੰਡੀਆਂ ਫੜ ਬਾਬਾ, ਸੱਚੀ ਬੀੜ ਫੋਨ ਭਰਿਆ ਪਿਆ ਇਹਦਾ।
ਕੁੰਡੀਆਂ ਵਾਲੇ ਆ।
ਆ ਲੋ ਜੀ।
ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਆ।
ਬਾਕੀ ਤੁਸੀਂ ਮੈਨੂੰ ਜਾਣਦੇ ਹੋ।
ਪੈਂਚਰਾਂ ਦੀ ਦੁਕਾਨ ਆ ਇਹਨਾਂ ਦੀ।
ਤੁਹਾਡਾ
ਉਹ ਇੱਧਰ ਦੇਖ। ਇਹਨਾਂ ਤੋਂ ਤੁਸੀਂ ਜਾਣਦੇ, ਕਿਰਾਏ ਦੇ ਮੋੜ ਤੇ ਪੈਂਚਰ ਦੀ ਦੁਕਾਨ ਆ ਇਹਨਾਂ ਦੀ।
ਤੇ ਹਾਈਵੇ ਦੇ ਉੱਤੇ ਹੀ ਆ।
ਪੈਂਚਰ ਲਾਉਂਦੇ ਇਹ ਭਾਈ।
ਬਸ ਪੈਂਚਰ ਇਹ ਇੱਕ ਹੁੰਦਾ, ਚਾਰ ਚਾਰ ਪੈਂਚਰ ਨਾਲ ਕਰਦੇ ਨੇ।
ਤੇ ਇੱਕ ਵੀਰ ਕੋਈ ਵੀਰ ਸਾਡਾ ਹੈਲ ਮੰਗਦਾ ਤੇ ਕੋਈ ਵੀਰ ਸਾਡਾ ਪਾਣੀ ਮੰਗਦਾ, ਕੋਈ ਕੋਕ ਮੰਗਦਾ। ਇਹ ਬਾਈ ਸਾਡਾ ਸਟੋਰੀ ਮੰਗੀ ਜਾਂਦਾ ਬਸ।
ਸਟੋਰੀ
ਬੋਰਡ ਆ ਗਿਆ, ਬੋਰਡ ਆ ਗਿਆ, ਗਵਾਲੀਅਰ ਦਾ ਬੋਰਡ ਆ ਗਿਆ। ਮੁੰਬਈ 1100 ਕਿਲੋਮੀਟਰ, ਮੁੰਬਈ 1100 ਕਿਲੋਮੀਟਰ।
ਬੋਰਡ ਆ ਗਿਆ, ਨੇੜੇ ਆਓ, ਨੇੜੇ ਆਓ, ਸਾਡੀ ਵੀ ਸੁਣੋ।
ਉਹ ਬੋਰਡ
ਬੋਰਡ ਆ ਗਿਆ, ਬੋਰਡ ਤੇ ਜ਼ੂਮ ਕਰੋ।
ਇੱਕ ਮਿੰਟ, ਇੱਕ ਮਿੰਟ।
ਬੋਰਡ ਤੇ ਜ਼ੂਮ ਕਰੋ।
ਨਾ ਨਾ, ਤੁਸੀਂ ਪਿਛਲਾ ਟ੍ਰਿਪ ਸ਼੍ਰੀਨਗਰ ਦਾ ਲਾ ਕੇ ਆਏ ਹੋ ਕਿ ਉੱਥੇ ਕੀ ਕਰਦਾ ਸੀ?
ਉੱਥੇ ਕਹਿੰਦਾ ਆ ਗਿਆ, ਆ ਗਿਆ ਫੋਨ।
ਪਹਾੜ ਆ ਗਏ, ਪਹਾੜ ਆ ਗਏ, ਪਹਾੜ ਵਿਊ ਆ ਗਿਆ, ਵਿਊ।
ਅੱਛਾ ਹੁਣ ਮੇਰੀ ਸੁਣੋ ਹੁਣ।
ਸਹੀ ਗੱਲ ਹੈ ਬਾਈ ਗੱਲ।
ਕੀ ਕੀ ਮੰਗਦਾ ਦੁਬਾਰਾ ਦੱਸੀ?
ਇੱਕ ਵੀਰ ਹੈਲ ਮੰਗਦਾ।
ਨੌਨ ਸਟਾਪ।
ਤੂੰ ਹੋਰ ਸੁਣਾ ਭਾਜੀ, ਆਪਾਂ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਣ ਚੱਲੀਏ।
ਨਹੀਂ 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 ਨਹੀਂ, ਉਹ ਤੂੰ ਗੱਲ ਪੂਰੀ ਕਰ।
ਨਹੀਂ ਨਹੀਂ, ਹੋਰ ਪਾਸੇ ਨਹੀਂ, ਗੱਲ ਹੁਣ ਹੋਰ ਪਾਸੇ ਚੱਲ ਜਾਣੀ ਆ।
ਆ ਭਾਈ ਹਿੱਲ ਮੰਗਦਾ। ਅੱਛਾ ਅੱਗੇ ਆਹ ਕੀ ਮੰਗਦਾ?
ਨੌਨ ਸਟਾਪ। ਇਹ ਨੀਂਦ ਮੰਗਦਾ।
ਉਹ ਗੱਲ ਹੁਣ ਹੋਰ ਪਾਸੇ ਯਾਰ, ਇਸ ਟਾਈਮ ਤਾਂ ਨੀਂਦ ਮੰਗਦਾ ਭਾਜੀ,
ਨਹੀਂ, ਮੈਂ ਸਟੋਰੀਆਂ ਮੰਗਦਾ, ਇੱਕ ਮੈਂਸ਼ਨ ਮੰਗਦਾ।
ਹਾਂ,
ਹੈਪੀ ਭਾਈ ਨੀਂਦ ਮੰਗਦਾ। ਆਹ ਕੀ ਮੰਗਦਾ?
ਇਹ
ਪਿਆਰ ਮੰਗਦਾ।
ਇਹ ਪਿਆਰ ਮੰਗਦਾ। ਉਹ ਕੀ ਮੰਗਦਾ?
ਇਹ ਇੰਦੌਰ ਨਾਲ ਪਿਆਰ ਮੰਗਦਾ।
ਉਹ ਕੀ ਮੰਗਦਾ?
ਇਹ ਵੀਰ ਜੀ, ਇਹ ਵੀਰ ਜੀ ਦੀ ਬਰਫੀ ਮੰਗੀ ਜਾਂਦਾ, ਮੁੱਕ ਗਈ ਯਾਰ ਰਾਤੀ।
ਉਹ ਕੀ ਮੰਗਦਾ?
ਇਹ ਵੀਰ ਜੀ ਦੀ ਬਰਫੀ ਮੰਗੀ
ਬਰਫੀ ਮੁੱਕ ਗਈ ਆ।
ਉਹ ਬਰਫੀ ਮੰਗਦਾ।
ਜਾਂਦਾ।
ਆਹ ਭਾਜੀ ਸਾਡੇ ਡੋਡਾ ਮਿਸ਼ਰੀ ਮੰਗਦੇ, ਜਿੱਥੇ ਪੁੱਛ ਲੋ ਕਿਤੇ ਉਹ ਲੱਭ ਲੋ ਕਿਤੇ ਉਹ।
ਐਮਪੀ ਵਾਲਾ ਮੰਗਦਾ।
ਸਾਲੇ ਉਹ ਵੀਡੀਓ ਵਾਇਰਲ ਹੋਈ ਨੀ, ਮੇਰੇ ਬਾਪੂ ਨੇ ਘਰੋਂ ਕੱਢ ਦੇਣਾ, ਅੱਗੇ ਬਹੁਤ ਸ਼ੱਕ ਕਰਦਾ।
ਬਾਪੂ ਨੂੰ ਕਿਹੜਾ ਨਹੀਂ ਪਤਾ ਖਾਨਾ ਤੂੰ।
ਜਿੱਥੇ ਰੁਕਦਾ ਸਭ ਤੋਂ ਪਹਿਲਾਂ ਮੂੰਹ 'ਚ ਇਹੀ ਗੱਲ ਹੁੰਦੀ।
ਨਾਲੇ ਇਹ ਕਹਿੰਦਾ ਮੇਰਾ ਬਾਪੂ ਸਟੇਟਸ ਲਾ ਲਾ ਦੱਸਦਾ ਮੈਨੂੰ ਸਭ ਕੁਝ।
ਵਾਹਿਗੁਰੂ, ਨਹੀਂ ਨਹੀਂ, ਵਾਹਿਗੁਰੂ ਵਾਹਿਗੁਰੂ, ਚਲੋ ਚਲੀਏ ਮੱਥਾ ਟੇਕੀਏ।
ਮੈਂ ਕਿਹਾ ਲਓ ਮੁੰਡਿਓ, ਕਹਿੰਦੇ ਗੁਰਦੁਆਰਾ ਸ਼੍ਰੀ ਬੰਦੀ ਛੋੜ ਸਾਹਿਬ ਪਹੁੰਚ ਗਏ ਆ ਗਵਾਲੀਅਰ ਤੇ ਮੱਥਾ ਟੇਕ ਲਿਆ ਵਾ ਤੇ ਆ ਆਪਣੀਆਂ ਗੱਡੀਆਂ ਖੜੀਆਂ ਮੁੰਡਿਓ। ਤੇ ਟਾਈਮ 7:30 8 ਵੱਜ ਗਏ ਹੁਣ। ਲਾਈਟ ਚਲ ਗਈ। ਆਹ ਦੇਖੋ ਲਾਈਟ ਚਲ ਗਈ, ਲਾਈਟ। ਪਰ ਆਪਾਂ ਗੱਡੀ ਮਾੜੀ ਆਹ ਫੜ ਵੇ। ਗੁਰਦੁਆਰਾ ਦਾਤਾ ਬੰਦੀ। ਲਓ ਮੁੰਡਿਓ, 8:30 ਹੋ ਗਏ ਆ ਤੇ ਗਵਾਲੀਅਰ ਪਹੁੰਚ ਗਏ ਆ। ਤੇ ਪਹੁੰਚੇ ਤਾਂ ਚਲੋ ਸਵੇਰ ਦੇ ਆ, ਤੇ ਹੁਣ ਬਸ ਮੱਥਾ ਟੇਕ ਕੇ ਚਾਲੇ ਪਾਉਣ ਲੱਗੇ ਆ ਇੰਦੌਰ ਵੱਲ ਨੂੰ। ਤੇ ਗੱਡੀਆਂ ਆਪਣੀਆਂ ਤਿਆਰ ਹੋ ਗਈਆਂ ਐਨ ਓਕੇ ਆ, ਕੱਪੜਾ ਮਾਰ ਲਿਆ, ਟੱਚ ਕਰ ਲਿਆ ਕੰਮ। ਤੇ ਹੁਣ ਆਪਾਂ ਬਸ ਖਿੱਚ ਦੇਣੇ, ਚਾਲੇ ਪਾ ਦੇਣੇ ਆ। ਤੇ ਉਹ ਪਿੱਛੇ ਗੁਰਦੁਆਰਾ ਸਾਹਿਬ ਆ। ਤੇ ਬਾਕੀ ਹੁਣ ਤੁਹਾਨੂੰ ਰਾਸਤੇ ਦੇ ਕਲਿੱਪਾਂ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ।
ਫੋਟੋ ਸ਼ੂਟ ਤਾਂ ਹੋਈ ਜਾਣ, ਚੱਲੀ ਜਾਂਦਾ।
ਤੇ ਠੀਕ ਆ ਬਾਈ, ਚਲੋ।